ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਦੋਸਤੋ, ਕਿਵੇਂ ਹੋ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਅੱਜ ਅਸੀਂ ਕੋਈ ਮਾਰਕੀਟ ਦਾ ਵਲੌਗ ਨਹੀਂ ਲੈ ਕੇ ਆਏ ਆ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ ਕਿ ਹੋਮਮੇਡ ਐਲੋਵੇਰਾ ਕਿਵੇਂ ਬਣਾਈਏ। ਬਹੁਤ ਹੀ ਸੌਖਾ ਏ, ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਪਸੰਦ ਆਉਂਦੀ ਹੈ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਹਾਂ, ਐਲੋਵੀਰਾ ਤਾਂ ਸਾਡੇ ਸਾਰਿਆਂ ਦੇ ਘਰਾਂ ਵਿੱਚ ਹੁੰਦੀ ਹੋਈ ਹੈ, ਆਮ ਹੀ। ਇਹ ਤਾਂ ਗਮਲਿਆਂ ਵਿੱਚ ਇਹਦੀ ਇੱਕ ਤੁਸੀਂ ਉਹ ਲਗਾ ਲਓ ਟਾਹਣੀ ਜੀ, ਬਸ ਫਿਰ ਤਾਂ ਇਹ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ। ਤਾਂ ਚਲੋ ਹੁਣ ਅਸੀਂ ਦੱਸਦੇ ਹਾਂ ਤੁਹਾਨੂੰ ਐਲੋਵੀਰਾ ਕਿਵੇਂ ਅਸੀਂ ਘਰ ਵਿੱਚ ਮਤਲਬ ਸਟੋਰ ਕਰਕੇ ਰੱਖ ਸਕਦੇ ਆ ਔਰ ਇਸਦੇ ਫਾਇਦੇ ਬੜੇ ਆ, ਚਾਹੇ ਤੁਸੀਂ ਵਾਲਾਂ ਤੇ ਲਗਾਓ, ਚਾਹੇ ਤੁਸੀਂ ਸਕਿਨ ਤੇ ਲਗਾਓ, ਚਿਹਰੇ ਤੇ ਲਗਾਓ, ਹੱਥੇ ਪੈ ਹੱਥਾਂ ਪੈਰਾਂ ਤੇ ਲਗਾਓ। ਤਾਂ ਦੇਖੋ ਆ ਵਾਲ, ਅੱਜ ਮੈਂ ਮਹਿੰਦੀ ਲਗਾਈ ਸੀਗੀ ਇੰਨੀ ਠੰਡ ਵਿੱਚ ਤੇ ਮੇਰੇ ਵਾਲ ਦੇਖੋ ਬਹੁਤ ਸੋਹਣਾ ਕਲਰ ਆ ਗਿਆ ਵਾ, ਬਿਲਕੁਲ ਰੈੱਡ। ਕੋਈ ਪਾਰਲਰ ਜਾਣ ਦੀ ਲੋੜ ਨਹੀਂ ਹੈ। ਵੈਸੇ ਮੈਂ ਜਾਂਦੀ ਨਹੀਂ ਹੈਗੀ, ਸਿਰਫ ਅਸੀਂ ਥਰੈਡਿੰਗ ਕਰਵਾਉਣ ਹੀ ਜਾਈਦਾ। ਅਗਰ ਤੁਸੀਂ ਚਾਹੁੰਦੇ ਹੋ ਕਿ ਵਾਲਾਂ ਵਿੱਚ ਇੰਨਾ ਵਧੀਆ ਕਲਰ ਕਿਵੇਂ ਆਇਆ, ਕਮੈਂਟ ਕਰਕੇ ਤੁਸੀਂ ਜ਼ਰੂਰ ਪੁੱਛਣਾ, ਠੀਕ ਹੈ ਨਾ? ਤਾਂ ਚਲੋ ਹੁਣ ਅਸੀਂ ਪਹਿਲਾਂ ਬਣਾ ਲਈਏ ਐਲੋਵੀਰਾ। ਤਾਂ ਆਹ ਦੇਖੋ ਜੀ, ਸਭ ਤੋਂ ਪਹਿਲਾਂ ਨਾ ਮੈਂ ਨਾ ਉੱਪਰ ਗਮਲੇ ਵਿੱਚੋਂ ਐਲੋਵੀਰਾ ਦੀਆਂ ਨਾ ਇਸ ਤਰ੍ਹਾਂ ਮਤਲਬ ਟਾਹਣੀਆਂ ਤੋੜ ਲੀਆਂ ਤੇ ਇਹਨਾਂ ਨੂੰ ਘੰਟਾ ਕੁ ਹੋ ਗਿਆ ਇਦਾਂ ਰੱਖਿਆ ਨੂੰ। ਇਹਨਾਂ ਦਾ ਨਾ ਜਿਹੜਾ ਆ ਯੈਲੋ ਯੈਲੋ ਦਾ ਜੈਲ ਜਿਹਾ ਹੁੰਦਾ ਨਾ ਆਹ ਵਾਲਾ, ਇਹ ਨਹੀਂ ਅਸੀਂ ਪਾਣਾ ਹੈਗਾ। ਬਸ ਇਹਨਾਂ ਨੂੰ ਉੱਪਰ ਤੇ ਛਿੱਲ ਕੇ, ਮਤਲਬ ਐਨ ਆ ਇਹਦੇ ਕੰਡੇ ਛਿੱਲ ਕੇ ਜੇ ਉਤਾਰ ਕੇ ਨਾ ਚਮਚੇ ਨਾਲ ਕਿਸੇ ਡੱਬੀ ਵਿੱਚ ਪਾ ਕੇ ਰੱਖ ਲੈਣਾ ਤੇ ਬਹੁਤ ਵਧੀਆ, ਮਤਲਬ ਅਸੀਂ ਇਹਨੂੰ ਕਈ ਦਿਨਾਂ ਤੱਕ ਇਸ ਤਰ੍ਹਾਂ ਸਟੋਰ ਕਰਕੇ ਰੱਖ ਸਕਦੇ ਆ, ਕਿਉਂਕਿ ਹੁਣ ਤਾਂ ਸਰਦੀ ਹੈ ਤਾਂ ਫਿਰ ਇਹ ਖਰਾਬ ਨਹੀਂ ਹੁੰਦਾ ਹੈਗਾ। ਤਾਂ ਇਸ ਤਰ੍ਹਾਂ ਪਹਿਲਾਂ ਮੈਂ ਨਾ ਕੱਟ ਕੇ ਨਾ ਫਿਰ ਤੁਹਾਨੂੰ ਦਿਖਾਉਂਦੀ ਆ। ਤਾਂ ਆਹ ਦੇਖੋ ਜੀ, ਇਸ ਤਰ੍ਹਾਂ ਮਤਲਬ ਮੈਂ ਨਾ ਛਿੱਲ ਲਿਆ ਉੱਪਰੋਂ, ਮਤਲਬ ਆਹ ਇਹਦੇ ਛਿਲਕੇ ਹੈ, ਇਹ ਨਹੀਂ ਅਸੀਂ ਪਾਣੇ। ਅਸੀਂ ਬਸ ਇਹਦੀ ਜੈਲੀ ਕੱਢ ਕੇ ਨਾ ਇਸ ਤਰ੍ਹਾਂ ਚਮਚ ਦੀ ਸਹਾਇਤਾ ਨਾਲ ਤੁਸੀਂ ਕੱਢ ਕੇ ਇਸ ਤਰ੍ਹਾਂ ਦੀ ਕੋਈ ਡੱਬੀ ਲੈ ਲਓ। ਇਹ ਮੇਰੀ ਐਲੋਵੀਰਾ ਵਾਲੀ ਹੋਈ ਡੱਬੀ ਹੈ ਤੇ ਫਿਰ ਮੈਂ ਇਹਦੇ ਵਿੱਚ ਹੀ ਪਾ ਕੇ ਇਕੱਠਾ ਕਰਕੇ ਰੱਖ ਲਵਾਂਗੀ। ਇਹ 'ਚ ਬਸ ਜਸਟ ਥੋੜਾ ਜਿਹਾ ਮਾੜਾ ਜਿਹਾ ਹੀ ਹੈ ਤੇ ਇਹਦੇ ਵਿੱਚ ਅਸੀਂ ਸਟੋਰ ਕਰਕੇ ਰੱਖ ਲਵਾਂਗੇ ਜੀ। ਤਾਂ ਦੇਖਿਆ ਤੁਸੀਂ ਕਿੰਨੇ ਸੌਖੇ ਤਰੀਕੇ ਨਾਲ ਅਸੀਂ ਐਲੋਵੀਰਾ ਜੈਲ ਘਰਾਂ ਸਟੋਰ ਕਰਕੇ ਰੱਖ ਲਿਆ। ਤੇ ਵੀਡੀਓ ਤੁਹਾਨੂੰ ਪਸੰਦ ਆਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਤੇ ਇਦਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਜਿਹੜੀ ਵੀ ਵੀਡੀਓ ਪੈਂਦੀ ਆ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਫੋਨ ਤੱਕ ਆ ਜਾਵੇ ਜੀ। ਤਾਂ ਚਲੋ ਹੁਣ ਮੈਂ ਇਹਨੂੰ ਡੱਬੀ ਵਿੱਚ ਸਟੋਰ ਕਰਕੇ ਰੱਖ ਲਵਾਂ, ਫਿਰ ਤੁਹਾਨੂੰ ਮਿਲਦੇ ਆ ਕਿਸੇ ਹੋਰ ਵਧੀਆ ਜਿਹੇ ਬਲੌਗ ਨਾਲ। ਤਾਂ ਦੇਖੋ ਮੈਂ ਨਾ ਇਸ ਤਰ੍ਹਾਂ ਕੱਢ ਲਿਆ ਇਹ ਉਹਦੇ ਵਿੱਚੋਂ ਸਾਰੇ ਜਿਹੜੀਆਂ ਪੱਤੀਆਂ ਜਿਹੀਆਂ ਸੀਗੀਆਂ ਨਾ ਉਹਦੇ ਵਿੱਚੋਂ, ਤੇ ਬਹੁਤ ਵਧੀਆ ਹੈ। ਇਹਦੇ ਵਿੱਚ ਕੁਝ ਵੀ ਅਸੀਂ ਕੈਮੀਕਲ ਨਹੀਂ ਪਾਵਾਂਗੇ, ਬਸ ਇਸ ਤਰ੍ਹਾਂ ਇਹਨੂੰ ਕਰਕੇ ਡੱਬੀ ਵਿੱਚ ਸਟੋਰ ਕਰਕੇ ਰੱਖ ਲਵਾਂਗੇ। ਚਾਹੇ ਤੁਸੀਂ ਇਹਨੂੰ ਨਾ ਮਿਕਸੀ ਵਿੱਚ ਗੇੜਾ ਵੀ ਦਵਾ ਸਕਦੇ ਹੋ ਅਗਰ ਤੁਸੀਂ ਜ਼ਿਆਦਾ ਬਰੀਕ ਕਰਨਾ ਚਾਹੋ, ਪਰ ਮੈਂ ਇਹਨੂੰ ਇਸੇ ਤਰ੍ਹਾਂ ਨਾ ਸਾਰਾ ਹੱਥਾਂ ਨਾਲ ਮਸਲ ਮਸਲ ਕੇ ਨਾ ਐਨ ਇਹਨੂੰ ਇਕਸਾਰ ਕਰ ਲਵਾਂਗੀ। ਤੇ ਸਾਡੀ ਸਕਿਨ ਵਾਸਤੇ, ਤੁਹਾਡੇ ਤੇ ਕੋਈ ਵੀ ਐਲਰਜੀ ਹੈ, ਕੋਈ ਤੁਹਾਨੂੰ ਚਮੜੀ ਦਾ ਰੋਗ ਹੈ, ਤਾਂ ਤੁਸੀਂ ਉਹਦੇ ਪਰ ਨਾ ਇਹ ਲਗਾ ਸਕਦੇ ਹੋ। ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈ, ਕੋਈ ਨੁਕਸਾਨ ਨਹੀਂ ਹੈ, ਇਨਫੈਕਟ ਵਧੀਆ ਚੀਜ਼ ਹੈ ਤੇ ਸਾਡੇ ਘਰ ਵਿੱਚ ਤਿਆਰ ਹੋਈ ਹੈ ਜੀ ਇਹ। ਇਹ ਸਭ ਤੋਂ ਇਸਦਾ ਵਧੀਆ ਪੁਆਇੰਟ ਹੈ ਜੀ। ਅਸੀਂ ਇਹ 'ਚ ਕੋਈ ਕੈਮੀਕਲ ਨਹੀਂ ਪਾਵਾਂਗੇ, ਸਾਡੀ ਐਨ ਵਧੀਆ ਬਣ ਕੇ ਐਲੋਵੀਰਾ ਤਿਆਰ ਹੋ ਜਾਵੇਗੀ। ਤੇ ਇਹਨੂੰ ਅਸੀਂ ਵਾਲਾਂ ਵਿੱਚ ਵੀ ਲਗਾ ਸਕਦੇ ਹਾਂ ਤੇ ਪਲੱਸ ਸਕਿਨ ਵਾਸਤੇ ਤਾਂ ਇਹ ਵਰਦਾਨ ਹੈ ਇਹ। ਤਾਂ ਦੇਖੋ ਜੀ, ਇਸ ਤਰ੍ਹਾਂ ਅਸੀਂ ਸਾਰੀ ਦਾ ਇਸ ਤਰ੍ਹਾਂ ਕਚੁੰਬਰ ਕੱਢ ਕੇ ਨਾ ਇਹਦਾ ਵਧੀਆ ਤਰ੍ਹਾਂ ਐਲੋਵੀਰਾ ਜੈਲ ਅਸੀਂ ਆਪਣੇ ਘਰ ਵਿੱਚ ਹੀ ਤਿਆਰ ਕਰ ਲਈ ਹੈ।